ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇੱਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਮਾਂ ਦਾ ਬਟਵਾਰਾ ਇੱਕ ਦਿਲ ਨੂੰ ਛੂਹਣ ਜਾਣ ਵਾਲੀ ਕਹਾਣੀ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ। ਇੱਕ ਪਿੰਡ ਦੇ ਵਿੱਚ ਇੱਕ ਸੁਖੀ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਤਿੰਨ ਭਰਾ ਤੇ ਇੱਕ ਭੈਣ ਸੀ। ਉਹਨਾਂ ਦੇ ਮਾਪੇ ਉਹਨਾਂ ਚਾਰਾਂ ਨੂੰ ਬਹੁਤ ਹੀ ਪਿਆਰ ਕਰਦੇ ਸਨ, ਪਰ ਵਿਚਕਾਰਲੇ ਪੁੱਤ ਤੋਂ ਉਹ ਥੋੜ੍ਹਾ ਪਰੇਸ਼ਾਨ ਸਨ। ਵੱਡਾ ਪੁੱਤ ਤਾਂ ਪੜ੍ਹ ਲਿਖ ਕੇ ਡਾਕਟਰ ਬਣ ਗਿਆ ਸੀ ਅਤੇ ਛੋਟਾ ਪੁੱਤਰ ਵੀ ਪੜ੍ਹ ਲਿਖ ਕੇ ਇੰਜੀਨੀਅਰ ਬਣ ਗਿਆ ਸੀ, ਪਰ ਵਿਚਕਾਰਲਾ ਪੁੱਤ ਤਾਂ ਬਿਲਕੁਲ ਗੰਵਾਰ ਅਤੇ ਅਵਾਰਾ ਕਿਸਮ ਦਾ ਸੀ। ਕੁਝ ਸਮੇਂ ਬਾਅਦ ਉਹਨਾਂ ਦੇ ਦੋਨੋਂ ਪੁੱਤਰਾਂ, ਡਾਕਟਰ ਅਤੇ ਇੰਜੀਨੀਅਰ ਨੇ ਵਿਆਹ ਕਰਵਾ ਲਿਆ ਅਤੇ 2 ਮਹੀਨਿਆਂ ਬਾਅਦ ਹੀ ਉਹਨਾਂ ਦੀ ਕੁੜੀ ਦਾ ਵਿਆਹ ਵੀ ਇੱਕ ਚੰਗੇ ਘਰਾਣੇ ਦੇ ਵਿੱਚ ਹੋ ਗਿਆ। ਪਰ ਵਿਚਕਾਰਲਾ ਪੁੱਤ ਹਾਲੇ ਵੀ ਕੁਆਰਾ ਹੀ ਸੀ। ਉਹ ਅਨਪੜ੍ਹ ਸੀ ਅਤੇ ਮਜ਼ਦੂਰੀ ਦਾ ਹੀ ਕੰਮ ਕਰਦਾ ਸੀ। ਉਸ ਦੇ ਵਿਆਹ ਦੇ ਲਈ ਕੋਈ ਕੁੜੀ ਨਹੀਂ ਮਿਲ ਰਹੀ ਸੀ। ਉਸ ਦੇ ਮਾਂ-ਬਾਪ ਉਸ ਤੋਂ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਸਨ। ਹੁਣ ਜਦੋਂ ਵੀ ਭੈਣ ਆਪਣੇ ਪੇਕੇ ਆਉਂਦੀ ਤਾਂ ਉਹ ਆਪਣੇ ਡਾਕਟਰ ਅਤੇ ਇੰਜੀਨੀਅਰ ਦੋਹਾਂ ਭਰਾਵਾਂ ਤੋਂ ਤਾਂ ਮਿਲਦੀ, ਪਰ ਉਸ ਵਿਚਕਾਰਲੇ ਭਰਾ ਤੋਂ ਬਹੁਤ ਹੀ ਘੱਟ ਮਿਲਦੀ ਸੀ, ਕਿਉਂਕਿ ਉਹ ਜ਼ਿਆਦਾ ਪੈਸੇ ਨਹੀਂ ਦੇ ਸਕਦਾ ਸੀ, ਪਰ ਫਿਰ ਵੀ ਉਹ ਆਪਣੀ ਭੈਣ ਤੋਂ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਕੁਝ ਸਮੇਂ ਬਾਅਦ ਉਸ ਦੇ ਪਿਓ ਦੀ ਵਿਚਕਾਰਲੇ ਪੁੱਤ ਨੂੰ ਵਿਆਹ ਬਿਨਾਂ ਹੀ ਮੌਤ ਹੋ ਗਈ। ਉਸ ਦੀ ਮਾਂ ਨੇ ਸੋਚਿਆ ਕਿ ਹੁਣ ਕਿਸ ਦੇ ਮੂੰਹ ਬਟਵਾਰੇ ਦੀ ਗੱਲ ਨਿਕਲੇ, ਇਸ ਲਈ ਆਪਣੇ ਹੀ ਪਿੰਡ ਵਿੱਚ ਇੱਕ ਭੋਲੀ-ਭਾਲੀ ਅਤੇ ਸਿੱਧੀ-ਸਾਦੀ ਕੁੜੀ ਨਾਲ ਉਸ ਦੇ ਵਿਚਕਾਰਲੇ ਪੁੱਤ ਦਾ ਵਿਆਹ ਕਰਵਾ ਦਿੱਤਾ। ਵਿਆਹ ਹੁੰਦਿਆਂ ਹੀ ਪਤਾ ਨਹੀਂ ਕੀ ਹੋਇਆ, ਉਹ ਅਨਪੜ੍ਹ ਪੁੱਤਰ ਮਨ ਲਾ ਕੇ ਕੰਮ ਕਰਨ ਲੱਗਿਆ ਅਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਕਰਨ ਲੱਗਾ। ਹੁਣ ਕੋਈ ਵੀ ਪੁਰਾਣਾ ਬੇਲੀ ਮਿੱਤਰ ਉਸ ਨੂੰ ਮਟਰ ਗਸ਼ਤੀ ਲਈ ਬੁਲਾਉਂਦਾ ਤਾਂ ਉਹ ਮਨ੍ਹਾ ਕਰ ਦਿੰਦਾ। ਇੱਕ ਦਿਨ ਉਸ ਦੇ ਡਾਕਟਰ ਅਤੇ ਇੰਜੀਨੀਅਰ ਭਰਾਵਾਂ ਨੇ ਸੋਚਿਆ ਕਿ ਇਹ ਤਾਂ ਗੰਵਾਰ ਅਤੇ ਅਨਪੜ੍ਹ ਹੈ, ਅਸੀਂ ਇਸ ਨਾਲੋਂ ਜ਼ਿਆਦਾ ਪੈਸੇ ਕਮਾਉਂਦੇ ਹਾਂ, ਇਸ ਦੇ ਲਈ ਹੁਣ ਸਾਨੂੰ ਬਟਵਾਰਾ ਕਰ ਲੈਣਾ ਚਾਹੀਦਾ ਹੈ। ਮਾਂ ਦੇ ਲੱਖ ਮਨ੍ਹਾ ਕਰਨ ਤੇ ਵੀ ਦੋਹਾਂ ਪੁੱਤਰਾਂ ਨੇ ਬਟਵਾਰੇ ਦੀ ਤਰੀਕ ਰੱਖ ਦਿੱਤੀ ਅਤੇ ਉਹਨਾਂ ਨੇ ਆਪਣੀ ਭੈਣ ਨੂੰ ਵੀ ਸੱਦ ਲਿਆ। ਉਦੋਂ ਹੀ ਉਹ ਵਿਚਕਾਰਲਾ ਗੰਵਾਰ ਅਤੇ ਅਨਪੜ੍ਹ ਪੁੱਤਰ ਕਹਿੰਦਾ ਕਿ ਤੁਸੀਂ ਬਟਵਾਰਾ ਕਰ ਲਵੋ ਜੀ, ਬਚੇ ਹੋਏ ਮੈਨੂੰ ਦੇ ਦੇਣਾ, ਮੈਂ ਆਪਣੇ ਆਪ ਆ ਕੇ ਅੰਗੂਠਾ ਲਾ ਦੇਵਾਂਗਾ। ਉਦੋਂ ਹੀ ਉਸਦੀ ਭੈਣ ਬੋਲ ਪਈ, "ਓਹ ਮੂਰਖਾ, ਤੂੰ ਹਮੇਸ਼ਾ ਹੀ ਮੂਰਖ ਰਹੇਂਗਾ। ਜ਼ਮੀਨ ਜਾਇਦਾਦ ਦਾ ਬਟਵਾਰਾ ਤਾਂ ਆਪਣੇ ਸਾਹਮਣੇ ਬਹਿ ਕੇ ਹੀ ਹੁੰਦਾ ਹੈ।" ਅਤੇ ਉਸਦੀ ਮਾਂ ਵੀ ਉਸ ਨੂੰ ਜਾਣਨ ਤੋਂ ਜਿਹੜੀ ਰੋਕਦੀ ਰਹੀ ਜਾਣ ਤੋਂ। ਉਸੇ ਵੇਲੇ ਵਕੀਲ ਵੀ ਉੱਥੇ ਹੀ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਹਾਡਾ ਸਾਰਾ ਹਿੱਸਾ ਮਿਲਾ ਕੇ 10 ਕਿੱਲੇ ਜ਼ਮੀਨ ਤੇ ਇੱਕ ਘਰ ਹੈ। ਹੁਣ ਦੱਸੋ ਕਿਸ ਨੂੰ ਕਿੰਨਾ ਹਿੱਸਾ ਦੇਣਾ ਹੈ, ਮੈਂ ਉਸੇ ਹਿਸਾਬ ਦੇ ਨਾਲ ਕਾਗਜ਼ ਤਿਆਰ ਕਰ ਲਵਾਂਗਾ। ਤਾਂ ਉਹ ਅਨਪੜ੍ਹ ਭਰਾ ਕਹਿੰਦਾ ਹੈ, ਵਕੀਲ ਸਾਹਿਬ, 5-5 ਕਿੱਲੇ ਜ਼ਮੀਨ ਤਾਂ ਮੇਰੇ ਦੋਨਾਂ ਭਰਾਵਾਂ ਦੇ ਨਾਮ ਕਰ ਦਿਓ ਅਤੇ ਇਹ ਘਰ ਮੇਰੀ ਲਾਡਲੀ ਭੈਣ ਦੇ ਨਾਮ ਕਰ ਦਿਓ। ਤਾਂ ਦੋਹੇ ਭਰਾ ਕਹਿੰਦੇ ਨੇ ਕਿ ਚਲੋ ਠੀਕ ਹੈ, ਪਰ ਮਾਂ ਨੂੰ ਕੌਣ ਰੱਖੇਗਾ? ਅਸੀਂ ਤਾਂ ਰੱਖ ਨਹੀਂ ਸਕਦੇ, ਸਾਨੂੰ ਬਹੁਤ ਕੰਮ ਰਹਿੰਦਾ ਹੈ, ਅਸੀਂ ਮਾਂ ਦੀ ਸੇਵਾ ਨਹੀਂ ਕਰ ਸਕਦੇ ਤੇ ਤੂੰ ਤੇਰੇ ਹਿੱਸੇ ਵਿੱਚ ਕੀ ਲਵੇਂਗਾ ਫਿਰ? ਅਨਪੜ੍ਹ ਭਾਈ ਕਹਿੰਦਾ ਹੈ ਕਿ ਮੇਰੇ ਹਿੱਸੇ ਦੇ ਵਿੱਚ ਮੇਰੀ ਪਿਆਰੀ ਮਾਂ ਹੈ। ਉਹ ਆਪਣੀ ਘਰਵਾਲੀ ਵੱਲ ਹੱਸਦੇ ਹੋਏ ਪੁੱਛਦਾ ਹੈ ਕਿ ਕੀ ਮੈਂ ਗਲਤ ਕਿਹਾ? ਉਸ ਗਵਾਰ ਤੇ ਅਨਪੜ੍ਹ ਦੀ ਪਤਨੀ ਆਪਣੀ ਸੱਸ ਨਾਲ ਗਲ ਲੱਗ ਕੇ ਕਹਿੰਦੀ ਹੈ, ਮਾਂ ਤੋਂ ਵੱਡਾ ਧਨ, ਮਾਂ ਤੋਂ ਵੱਡੀ ਵਸੀਅਤ ਹੋਰ ਕੀ ਹੋਵੇਗੀ ਮੇਰੇ ਲਈ? ਉਹ ਤਾਂ ਉਸਦਾ ਗਵਾਰ ਪਤੀ ਆਪਣੀ ਮਾਂ ਦੇ ਗਲ ਲੱਗ ਜਾਂਦੇ ਹਨ। ਅਨਪੜ੍ਹ ਪੁੱਤ ਤੇ ਉਸਦੀ ਪਤਨੀ ਨੇ ਜ਼ਮੀਨ ਜਾਇਦਾਦ ਵਿੱਚ ਬਟਵਾਰੇ ਇੱਕ ਚੁੱਪਚਾਪ ਬਦਲ ਦਿੱਤਾ। ਉਦੋਂ ਭੈਣ ਆਪਣੇ ਗਵਾਰ ਅਤੇ ਅਨਪੜ੍ਹ ਭਰਾਵਾਂ ਦੇ ਗਲ ਲੱਗ ਕੇ ਰੋਂਦੀ ਹੋਈ ਬੋਲੀ, ਵੀਰੇ, ਮੈਨੂੰ ਮਾਫ਼ ਕਰ ਦੇ, ਮੈਨੂੰ ਤੈਨੂੰ ਗਲਤ ਸਮਝਿਆ ਤੇ ਤੈਨੂੰ ਕਦੇ ਵੀ ਮਾਨ ਸਨਮਾਨ ਨਹੀਂ ਦਿੱਤਾ। ਤਾਂ ਉਸਦੇ ਭਰਾ ਨੇ ਕਿਹਾ ਕਿ ਮੇਰੀ ਲਾਡਲੀ ਭੈਣ, ਇਸ ਘਰ ਵਿੱਚ ਜਿੰਨਾ ਹੱਕ ਸਾਡਾ ਹੈ ਓਨਾ ਹੀ ਤੇਰਾ ਵੀ ਹੈ ਤੇ ਰਹੀ ਗੱਲ ਬਟਵਾਰੇ ਦੀ, ਤਾਂ ਬਟਵਾਰਾ ਨਾ ਕਰਨ ਨਾਲ ਜ਼ਿੰਦਗੀ ਖਤਮ ਤਾਂ ਨਹੀਂ ਹੋ ਜਾਵੇਗੀ? ਕੀ ਅਸੀਂ ਨਾਲ ਮਿਲ ਕੇ ਇਕੱਠੇ ਨਹੀਂ ਰਹਿ ਸਕਦੇ? ਜਿਵੇਂ ਅਸੀਂ ਬਚਪਨ ਦੇ ਵਿੱਚ ਮਿਲ ਕੇ ਖੇਡਦੇ ਸੀ, ਇਕੱਠੇ ਮਿਲ ਕੇ ਰਹਿਣ ਨੂੰ ਤਾਂ ਉਹੀ ਕਰਦੇ ਹਨ। ਇੱਕ ਚੰਗਾ ਪਰਿਵਾਰ ਤੇ ਉਸ ਪਰਿਵਾਰ ਨੂੰ ਸੰਭਾਲਦੀ ਹੈ ਇੱਕ ਮਾਂ। ਉਸ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਬਾਕੀ ਦੋਹਾਂ ਭਰਾਵਾਂ ਬਹੁਤ ਹੀ ਸ਼ਰਮਿੰਦਾ ਹੋਏ ਅਤੇ ਉਹਨਾਂ ਨੇ ਬਟਵਾਰੇ ਦੇ ਸਾਰੇ ਕਾਗਜ਼ ਪੂਰੇ ਸੁੱਟ ਦਿੱਤੇ ਅਤੇ ਉਸ ਦਿਨ ਤੋਂ ਬਾਅਦ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਇੱਕ ਰਹਿਣ ਲੱਗ ਪਿਆ। ਹਾਂਜੀ ਦੋਸਤੋ, ਇਹ ਸੀ ਅੱਜ ਸਾਡੀ ਛੋਟੀ ਜਿਹੀ ਕਹਾਣੀ। ਕਹਾਣੀ ਤੁਹਾਨੂੰ ਪਸੰਦ ਆਈ ਤਾਂ ਜ਼ਰੂਰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਲੈਣਾ। ਮਿਲਦੇ ਹਾਂ ਕਿਸੇ ਹੋਰ ਸਟੋਰੀ ਦੇ ਵਿੱਚ। ਧੰਨਵਾਦ ਜੀ।